ਆਪਾਂ ਬਣਾ ਰਹੇ ਹਾਂ ਆਇਲ ਫ੍ਰੀ ਦਹੀਂ ਵੜੇ। ਉਹਦੇ ਵਾਸਤੇ ਮੈਂ ਉੜਦ ਦੀ ਦਾਲ ਇੱਕ ਕੱਪ ਤੇ ਅੱਧਾ ਕੱਪ ਮੂੰਗੀ ਦੀ ਦਾਲ ਨੂੰ ਰਾਤ ਨੂੰ ਭਿਓ ਲਿਆ ਸੀ ਤੇ ਉਹਨੂੰ ਪੀਸ ਕੇ ਹੁਣ ਆਪਾਂ ਦਸ ਮਿੰਟ ਤੱਕ ਚੰਗੀ ਤਰ੍ਹਾਂ ਫੇਟਣਾ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਅਦਰਕ ਐਡ ਕੀਤਾ ਤੇ ਨਾਲ ਥੋੜ੍ਹਾ ਜਿਹਾ ਨਮਕ, ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਕੱਪਕੇਕ ਮੋਲਡਸ ਦੇ ਵਿੱਚ ਪਾ ਲੈਣਾ ਤੇ ਇਹਨਾਂ ਨੂੰ ਮੈਂ ਏਅਰ ਫਰਾਇਰ ਦੇ ਵਿੱਚ ਪੰਦਰਾਂ ਤੋਂ ਵੀਹ ਮਿੰਟ ਤੱਕ ਜਿਹੜਾ ਹੈਗਾ ਉਹ ਰੱਖਿਆ। ਇਹ ਫਲਫੀ ਤਾਂ ਨਹੀਂ ਹੋਣਗੇ, ਪਰ ਬਹੁਤ ਵਧੀਆ ਬਣ ਜਾਣਗੇ ਸੌਫਟ। ਤੇ ਕੁਛ ਮੈਂ ਜਿਹੜੇ ਹੈਗੇ ਨੇ ਉਹ ਆਪੇ ਪੈਨ ਦੇ ਵਿੱਚ ਬਣਾ ਰਹੀ ਹਾਂ ਵਿਦਆਊਟ ਵਿਦਆਊਟ ਆਇਲ ਦਿਖਾਉਣ ਵਾਸਤੇ ਤੁਹਾਨੂੰ। ਤੇ ਇਸ ਤੋਂ ਬਾਅਦ ਕੀ ਕਹਿੰਦੇ ਨੇ, ਇਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਗਰਮ ਪਾਣੀ ਚੋਂ ਕੱਢ ਕੇ ਦਸ ਪੰਦਰਾਂ ਮਿੰਟ ਤੇ ਉਸ ਤੋਂ ਬਾਅਦ ਬੋਲ ਦੇ ਵਿੱਚ ਪਾ ਲਿਆ। ਤੇ ਬੋਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਦਹੀਂ ਐਡ ਕਰਾਂਗੀ ਜਿਹੜਾ ਮੈਂ ਵਿਸਕ ਕੀਤਾ। ਤੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਨਮਕ ਤੇ ਵਾਈਟ ਸ਼ੂਗਰ ਨਹੀਂ ਮੈਂ ਯੂਜ਼ ਕੀਤੀ, ਸ਼ੱਕਰ ਪਾਈ ਹੈ। ਤੁਸੀਂ ਮਿਕਸ ਕਰਕੇ ਚੰਗੀ ਤਰ੍ਹਾਂ ਇਹਦੇ ਉੱਪਰ ਪੋਰ ਕਰ ਸਕਦੇ ਹੋ। ਤੇ ਇਹ ਘਰ ਦਾ ਬਣਿਆ ਹੋਇਆ ਦਹੀਂ ਵੜੇ ਦਾ ਮਸਾਲਾ। ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਹਰੀ ਚਟਨੀ ਐਡ ਕਰ ਰਹੀ ਹਾਂ। ਹੋ ਤਾਂ weight loss ਜੇ ਕਰ ਚੁੱਕੇ ਹੋ ਤਾਂ ਤੁਸੀਂ ਖਾ ਸਕਦੇ ਹੋ ਤੇ ਏਟੀ ਟਵੰਟੀ ਦੇ ਰੂਲ ਦੇ ਮੁਤਾਬਿਕ ਵੀ ਤੁਸੀਂ ਇਹ ਇੱਕ ਦਹੀਂ ਵੜੇ ਖਾ ਸਕਦੇ ਹੋ। ਮਿੱਠੀ ਚਟਨੀ ਪਾ ਕੇ ਅਨਾਰ ਦੇ ਦਾਣਿਆਂ ਨਾਲ ਤੁਸੀਂ ਇਹ ਦਹੀਂ ਵੜੇ ਇੰਜੋਏ ਕਰ ਸਕਦੇ ਹੋ।